ਭੂਆ ਜੀ, ਜੇ ਤੁਹਾਨੂੰ ਇੰਨਾ ਹੀ ਲੱਗਣ ਦਿਆ ਕਿ ਮੈਨੂੰ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਵਾ, ਕੱਲ ਵੀ ਤੁਹਾਨੂੰ ਹੋਈਆਂ ਹੈ, ਹੁਣ ਵੀ ਤੁਹਾਨੂੰ ਗੱਲਾਂ ਬਾਤਾਂ ਹੋ ਗਈਆਂ, ਤੇ ਜੇ ਤੁਹਾਨੂੰ ਇੰਨੀ ਮਾੜੀ ਮੋਟੀ ਸ਼ਰਮ ਆ ਜੇ ਨਾ, ਤੇ ਝੋਲਾ ਚੁੱਕ ਕੇ ਤੇ ਆਪਣੇ ਪਿੰਡ ਚਲ ਜਾਓ।
ਹਾਏ ਹਾਏ, ਇਹ ਕੀ? ਮੈਂ ਨਾ ਇਹਦੇ ਕੋਲ ਬੜੀ ਬੇਇੱਜ਼ਤੀ ਕਰਵਾਈ ਆ। ਹੁਣ ਨਾ ਆਪਣੀ ਬੇਇੱਜ਼ਤੀ ਨਹੀਂ ਮੈਂ ਕਰਵਾਉਣੀ ਤੇ ਨਾ ਜ਼ਿਆਦਾ ਚਿਰ ਨਾ ਮੇਰੇ ਕੋਲ ਇੱਥੇ ਰਿਹਾ ਹੀ ਜਾਣਾ ਵਾ। ਅੱਜ ਨਾ ਲਵਲੀ ਨੂੰ ਘਰ ਰੱਖਦੀ ਆ ਵੀ ਜਾਣਾ ਨਹੀਂ ਤੂੰ ਕਿਤੇ ਵੀ, ਤੇ ਇਹਨੂੰ ਅੱਜ ਮੈਂ ਨਾ ਘਰੋਂ ਕੱਢ ਕੇ ਛੱਡਣਾ ਵਾ। ਗਲਤੀਆਂ ਇਹਦੀਆਂ ਤੇ ਭੁਗਤਾਂ ਮੈਂ, ਇਹ ਕਿਹੜੀ ਕਿਤਾਬ ਵਿੱਚ ਲਿਖਿਆ ਵਾ? ਸਾਰੇ ਕੰਮ ਤੇ ਇਹਨੇ ਕੀਤੇ ਆ ਚਾਚੀ ਆਪਣੀ ਨਾਲ ਰਲ ਕੇ। ਨਾਲੇ ਇਹ ਆਂਢ ਗੁਆਂਢ ਪਤਾ ਲੱਗੂਗਾ ਵੀ ਕੀ ਕਰਤੂਤਾਂ ਘੋਲਦੀਆਂ ਵਾ, ਗਾੜੀ ਲੋਕਾਂ ਨੂੰ ਵੀ ਕੰਨ ਹੋ ਜਾਣਗੇ। ਪਰ ਨਾ ਗੱਲਾਂ ਤਾਂ ਉਹਨੇ ਸੱਚੀਆਂ ਹੀ ਕੀਤੀਆਂ, ਭਾਵੇਂ ਮੈਨੂੰ ਸੁਪਨਾ ਹੀ ਆਇਆ ਵਾ। ਕਿੰਨਾ ਕੱਲ ਮੇਰੇ ਨਾਲ ਬੋਲੀ ਸੀ, ਚੱਲ ਜੋ ਇੱਥੋਂ, ਮੰਜੇ ਤੇ ਚੜ੍ਹ ਕੇ ਬੈਠੇ ਰਹਿੰਦੇ ਜੇ। ਕੋਈ ਗੱਲ ਨਹੀਂ, ਜੇ ਮੈਂ ਮੰਜੇ ਤੇ ਚੜ੍ਹ ਕੇ ਬੈਠੀ ਰਹਿੰਦੀ ਆ ਨਾ, ਕਿਸੇ ਮਕਸਦ ਕਰਕੇ ਹੀ ਬੈਠੀ ਆ। ਹੁਣ ਤੈਨੂੰ ਪਤਾ ਲੱਗਣਾ ਵਾ, ਰੋਂਦੀ ਨਾ ਨਾ ਨਿਕਲੇਂਗੀ ਇੱਥੋਂ ਤੇ ਮੈਨੂੰ ਰਮਨ ਨਾ ਕਵੀਂ।
ਰੁਪਿੰਦਰ, ਉਹ ਗਾਂਹ ਰੋਟੀ ਕਰਦੇ ਯਾਰ ਪੈਕ, ਮੈਂ ਤਾਂ ਅੱਗੇ ਲੇਟ ਹੋ ਗਿਆ ਵਾਂ।
ਬਸ ਬਣ ਗਈ ਆ, ਦੋ ਮਿੰਟ।
ਲਿਆ ਲਿਆ ਫਿਰ ਮੈਂ ਪਾਵਾਂ ਬੂਟ ਬਾਟ ਜੇ।
ਲਵਲੀ। ਆ ਹਾਂ ਜਰੀ ਮੇਰੀ ਗੱਲ ਸੁਣ।
ਹਾਂਜੀ। ਦੱਸੋ।
ਡਿਊਟੀ ਚੱਲਿਆ ਵਾਂ?
ਆਹੋ, ਮੈਂ ਚੱਲਿਆ ਸੀ ਤੇ ਭੂਆ ਜੀ ਅੱਗੇ ਲੇਟ ਹੋ ਗਿਆ ਵਾਂ, ਪੰਦਰਾਂ ਵੀਹ ਮਿੰਟ ਉੱਤੇ ਹੋ ਗਏ ਆ।
ਚੱਲ ਕੋਈ ਗੱਲ ਨਹੀਂ, ਅੱਜ ਤੇਰੇ ਫੁੱਫੜ ਨੇ ਆਉਣਾ ਮੈਨੂੰ ਲੈਣ ਤੇ ਤੂੰ ਅੱਜ ਛੁੱਟੀ ਕਰ ਲਾ।
ਅੱਛਾ।
ਕਹਿਣ ਡਏ ਸੀ ਮੈਨੂੰ ਲਵਲੀ ਨਾਲ ਕੋਈ ਕੰਮ ਆ ਤੇ ਉਹਨੂੰ ਕਵੀਂ ਘਰੇ ਰਵੇ ਅੱਜ।
ਉਹ ਭੂਆ ਜੀ, ਛੁੱਟੀ ਕੀਤਾ ਨਹੀਂ ਨਾ ਸਰਨਾ, ਜਾਂ ਤਾਂ ਤੁਸੀਂ ਮੈਨੂੰ ਕੱਲ੍ਹ ਦੱਸ ਦਿੰਦੇ ਤੇ ਮੈਂ ਕਿਸੇ ਨੂੰ ਫੋਨ ਕਰ ਦਿੰਦਾ। ਕੋਈ ਗੱਲ ਨਹੀਂ, ਜੇ ਫੁੱਫੜ ਜੀ ਨੇ ਆਉਣਾ ਤੇ ਮੈਂ ਡਿਊਟੀ ਤੋਂ ਆ ਜਾਊਂਗਾ।
ਨਹੀਂ ਨਹੀਂ, ਤੂੰ ਮੁੰਡਿਆਂ ਨੂੰ ਫੋਨ ਕਰ ਦੇ, ਆਪੇ ਤੇਰੇ ਵੰਡੇ ਦਾ ਕੰਮ ਉਹ ਕਰ ਲੈਣਗੇ। ਅੱਗੇ ਤੂੰ ਵੀ ਤਾਂ ਕਰਦਾ ਹੀ ਆ ਉਹਨਾਂ ਦੇ ਵੰਡੇ ਦਾ ਕੰਮ, ਫਿਰ ਕੀ ਹੋ ਚੱਲਿਆ ਵਾ?
ਉਹ ਕਰਨਾ ਤੇ ਹੈਗਾ ਵਾ ਭੂਆ ਜੀ, ਕੋਈ ਗੱਲ ਨਹੀਂ, ਉਹਨਾਂ ਗਿਆਰਾਂ ਬਾਰਾਂ ਵਜੇ ਆਉਣਾ ਵਾ, ਉਦੋਂ ਨੂੰ ਮੈਂ ਵਿੱਚੋਂ ਆ ਜਾਣਾ ਵਾ।
ਨਹੀਂ ਨਹੀਂ, ਉਹ ਕਹਿੰਦੇ ਹੁਣੇ ਹੀ ਆ ਜਾਣਾ ਮੈਂ, ਆਉਣ ਹੀ ਵਾਲੇ ਹੁਣੇ ਆ।
ਕਿਹੜਾ ਕੰਮ ਆ ਫੁੱਫੜ ਜੀ ਨੂੰ ਮੇਰੇ ਨਾਲ?
ਮੈਨੂੰ ਕੰਮ ਦੱਸਿਆ ਨਹੀਂ ਉਹਨਾਂ ਨੇ, ਇੰਨੀ ਗੱਲ ਕਹੀ ਵੀ ਉਹਨੂੰ ਕਹੀਂ ਛੁੱਟੀ ਕਰ ਲਈ।
ਪਹਿਲਾਂ ਇਹਨਾਂ ਨੂੰ ਰੋਟੀ ਫੜਾ ਦਾਂ, ਖਾ ਲੈਣ, ਪੈਕ ਤੇ ਝੱਟ ਕਰ ਦੇਣੀ ਆ। ਇਹ ਪਤਾ ਨਹੀਂ ਕੀ ਖੁਸਰ ਖੁਸਰ ਲਾਈ ਆ ਇਹਨਾਂ ਨੇ।
ਇਹ ਕਿਉਂ ਕਹਿੰਦੀ ਆ ਵੀ ਅੱਜ ਕੰਮ ਤੇ ਨਾ ਜਾ? ਪਤਾ ਨਹੀਂ ਵੀ ਕੀ ਗੱਲ ਵਾ। ਇਹ ਨਾ ਨਾ ਤੇ ਆਪਣੇ ਪਿੰਡ ਜਾਂਦੀ ਆ ਤੇ ਨਾ ਸਾਡਾ ਖਹਿੜਾ ਛੱਡਣ ਦੀ ਆ ਵੀ ਆਪਣੇ ਪਿੰਡ ਜਾ ਹਾਂ, ਕਿੱਦਣ ਦੀ ਆ ਕੇ ਤੇ ਬੈਠੀ ਆ, ਨਾਲੇ ਕਦੋਂ ਦੀ ਆ ਕੇ ਬੈਠੀ ਆ। ਤੇ ਫੁੱਫੜ ਜੀ ਨੂੰ ਕਿਹੜਾ ਕੰਮ ਹੋਊਗਾ? ਕਹਿੰਦੀ ਜ਼ਰੂਰੀ ਕੰਮ ਵਾ ਕੋਈ। ਪਤਾ ਨਹੀਂ ਵੀ ਕੀ ਚੰਦ ਚਾੜਨਾ ਹੁਣ ਇਹਨੇ, ਕੀ ਇਹਨੇ ਕਰਕੇ ਜਾਣਾ ਵਾ ਤੇ ਕੀ ਨਹੀਂ। ਸਪਣੀ ਜੀ।
ਭੂਆ ਜੀ, ਮੈਂ ਫੋਨ ਕਰ ਲੈਣਾ ਕਿਸੇ ਮੁੰਡੇ ਨੂੰ, ਜੇ ਤੇ ਗੱਲ ਬਣਦੀ ਆ ਤੇ ਫਿਰ ਰਹਿ ਪੈਣਾ ਵਾ।
ਨਹੀਂ ਗੱਲ
ਨਹੀਂ ਕਿਉਂ ਰਹਿ ਪੈਂਦੇ ਆ? ਦੱਸ, ਟਾਈਮ ਤੋਂ ਵੇਖੋ ਕਿੰਨਾ ਹੋ ਗਿਆ ਵਾ। ਟਿਫਨ ਤੁਹਾਡਾ ਮੈਂ ਪੈਕ ਕਰਨ ਲੱਗੀ ਆ ਤੇ ਡਿਊਟੀ ਤੇ ਕਿਉਂ ਨਹੀਂ ਜਾਣਾ ਹੈਗਾ?
ਭੂਆ ਜੀ ਕਹਿਣ ਡੇ ਆ ਵੀ
ਉਹਨੇ ਨੀਗਾ ਅੱਜ ਜਾਣਾ, ਕੰਮ ਆ ਅੱਜ।
ਦੱਸ ਭੂਆ ਜੀ, ਇਦਾਂ ਹੀ ਛੁੱਟੀਆਂ ਕਰਨ ਲੱਗੇ ਤੇ ਫੇਰ ਤੇ ਸਰ ਗਿਆ ਵਾ, ਅਗਲੇ ਡਿਊਟੀ ਤੋਂ ਕੱਢ ਦੇਣਗੇ ਤੇ ਅਸੀਂ ਮੁੜ ਕੇ ਕਿੱਥੋਂ ਖਾਣਾ ਵਾ?
ਤੈਨੂੰ ਜ਼ਿਆਦਾ ਫਿਕਰ ਵਾ, ਜਾ ਜਾ ਕੇ ਆਪਣਾ ਕੰਮ ਕਰ।
ਉਹ ਚੱਲ ਕੋਈ ਗੱਲ ਨਹੀਂ ਰੁਪਿੰਦਰ, ਉਹ ਇੱਕ ਵਾਰੀ ਫੋਨ ਕਰਕੇ ਮੈਂ ਪੁੱਛ ਲੈਣਾ ਵਾ, ਜੇ ਤੇ ਉੱਥੇ ਸਰਦਾ ਹੋਊਗਾ ਤੇ ਠੀਕ ਆ, ਨਹੀਂ ਤੇ ਚੱਲ ਜੂੰਗਾ।
ਚੁੱਪ ਕਰਕੇ ਤੇ ਕੰਮ ਤੇ ਜਾਓ ਤੁਸੀਂ।
ਕਹਿਣ ਡੇ ਕੰਮ ਵਾ।
ਦੱਸ, ਐਡਾ ਵੀ ਕਿਹੜਾ ਜ਼ਰੂਰੀ ਕੰਮ ਵਾ?
ਜ਼ਰੂਰੀ ਕੰਮ ਆ ਤੇ ਤਾਂ ਹੀ ਉਹਨੂੰ ਕਹਿਣ ਡਈ ਆ ਨਾ ਛੁੱਟੀ ਕਰ ਲਾ। ਕੋਈ ਗੱਲ ਨਹੀਂ, ਘੰਟੇ ਕੁ ਤੱਕ ਪਤਾ ਲੱਗ ਹੀ ਜਾਂਦਾ ਵਾ ਕਿਹੜਾ ਕੰਮ ਆ।
ਮੇਰੀ ਗੱਲ ਸੁਣੋ, ਜਿਹੜਾ ਵੀ ਕੰਮ ਕਰਨਾ ਵਾ ਨਾ ਛੁੱਟੀ ਵਾਲੇ ਦਿਨ ਕਰ ਲਿਓ। ਅਬਲ ਤੇ ਸ਼ਾਮ ਨੂੰ ਤੁਸੀਂ ਟਾਈਮ ਦੇ ਨਾਲ ਆ ਜਾਣਾ ਵਾ, ਉਦੋਂ ਕਰ ਲਿਓ, ਠੀਕ ਵਾ ਨਾ?
ਉਹ ਰੁਪਿੰਦਰ, ਕੋਈ ਜ਼ਰੂਰੀ ਕੰਮ ਹੋਊਗਾ ਤਾਂ ਹੀ ਤੇ ਭੂਆ ਕਹਿਣ ਡਈ ਆ, ਅੱਗੇ ਨਹੀਂ ਕਦੀ ਕਿਹਾ। ਕੋਈ ਗੱਲ ਨਹੀਂ, ਮੈਂ ਰਹਿਣਾ ਵਾ ਅੱਜ।
ਨਾ ਜਾਓ, ਨਹੀਂ ਜਾਣਾ ਤੇ।
ਚੱਲ ਤੂੰ ਖਾ ਰੋਟੀ, ਮੈਂ ਵੀ ਆਉਂਦੀ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ, ਬੜਾ ਵਧੀਆ।
ਹੋਰ ਕੀ ਕਰਦੇ?
ਕਰਨਾ ਕੁਰਨਾ ਪੁੱਤ ਕੀ ਆ, ਮੈਂ ਤੈਨੂੰ ਫੋਨ ਤਾਂ ਕੀਤਾ ਵਾ ਕਿ ਆਣ ਕੇ ਨਾ ਆਪਣੀ ਭੈਣ ਨੂੰ ਲੈ ਜਾ, ਇਹਨੇ ਇੱਥੇ ਨਾ ਬਹੁਤ ਕੰਮ ਖਰਾਬ ਕੀਤਾ ਈ।
ਹਾਂ, ਕੰਮ ਖਰਾਬ ਕੀਤਾ? ਕੀ ਗੱਲ ਹੋਈ ਆ?
ਤੈਨੂੰ ਮੈਂ ਇੱਥੇ ਆਏਗਾ ਫੇਰ ਹੀ ਦੱਸੂੰਗੀ ਕਿ ਕੀ ਬਣਿਆ ਵਾ, ਫੋਨ ਤੇ ਨਾ ਹੀ ਪੁੱਛ ਮੇਰਾ ਪੁੱਤ।
ਨਹੀਂ ਨਹੀਂ, ਫਿਰ ਵੀ ਦੱਸੋ ਮਾੜਾ ਜਿਹਾ, ਕੀ ਗੱਲ ਕੀ ਹੋਈ ਆ?
ਦੱਸਣਾ ਮੈਂ ਕੀ ਆ, ਇਹਨੇ ਤੇ ਇੰਨਾ ਵੱਡਾ ਕੰਮ ਕਰਤਾ ਜਿਹੜਾ ਕਦੀ ਤੁਸੀਂ ਸੋਚ ਵੀ ਨਹੀਂ ਸਕਦੇ ਹੋਵੋਗੇ।
ਹਾਂ, ਭੂਆ ਜੀ, ਮੈਨੂੰ ਡਰਾਓ ਨਾ, ਮੈਨੂੰ ਦੱਸੋ ਕੀ ਗੱਲ ਹੋਈ ਆ। ਦੱਸੋਗੇ ਤਾਂ ਫੇਰ ਹੀ ਪਤਾ ਲੱਗੂ।
ਪੁੱਤ ਮੈਂ ਤੈਨੂੰ ਡਰਾਉਣ ਨਹੀਂ ਡਈ, ਮੈਂ ਤੈਨੂੰ ਸੱਚਾਈ ਦੱਸਣ ਡਈ ਆ ਕਿ ਇਹਨੇ ਕੀ ਕੀਤਾ ਵਾ। ਪੁੱਤ ਕਰਨਾ ਇਹਨੇ ਕੀ ਸੀ, ਜਿਹੜਾ ਗੋਪੀ ਦਾ ਕੰਮ ਹੋਇਆ ਨਾ, ਉਹ ਇਹਨੇ ਤੇ ਲਵਲੀ ਦੀ ਚਾਚੀ ਨੇ ਰਲ ਕੇ ਕੀਤਾ ਵਾ।
ਹਾਂ, ਕੀ ਭੂਆ ਜੀ, ਸੱਚੀ?
ਸੱਚੀ, ਤੂੰ ਆ ਤੇ ਸਹੀ, ਮੈਂ ਸਭ ਕੁਝ ਤੈਨੂੰ ਸੁਣਾ ਦੂੰਗੀ। ਮੈਂ ਰਿਕਾਰਡਿੰਗ ਕੀਤੀ ਆ, ਇੰਨੀ ਕੱਚੀ ਕੁੜੀ ਮੈਂ ਵੀ ਨਹੀਂ ਗਈ ਹੈਗੀ।
ਚਲੋ ਕੋਈ ਗੱਲ ਨਹੀਂ ਭੂਆ ਜੀ, ਅਸੀਂ ਆਉਂਦੇ ਆ ਤੇ ਫਿਰ ਆ ਕੇ ਗੱਲ ਕਰਨੀ ਆ।
ਮੈਨੂੰ ਤਾਂ ਸਗੋਂ ਸ਼ਰਮ ਆਉਣ ਡਈ ਆ ਕਿ ਹੱਥੀਂ ਚੁੱਕ ਕੇ ਮੈਂ ਇਹਦਾ ਰਿਸ਼ਤਾ ਲਿਆਂਦਾ ਸੀ, ਇਹਨੂੰ ਕੋਈ ਸ਼ਰਮ ਨਹੀਂ। ਜੇ ਮੈਂ ਬੈਠੀ ਆ ਇੱਥੇ ਤਾਂ ਮੈਨੂੰ ਸੌ ਸੌ ਗੱਲ ਕਰਦੀ ਆ।
ਅਸੀਂ ਤਾਂ ਅੱਗੇ ਭੂਆ ਜੀ ਮਸਾਂ ਹੀ ਕੀਤਾ ਸੀ ਇਹਦਾ ਦੂਜੇ ਥਾਂ ਵੀ ਚੱਲ ਕੋਈ ਗੱਲ ਨਹੀਂ, ਵਿਚਾਰੀ ਕਿਤੇ ਇਹ ਨਾ ਸੋਚੇ ਮੇਰਾ ਕਿਸੇ ਨੇ ਸੋਚਿਆ ਨਹੀਂਗਾ। ਤੇ ਪਰ ਅੱਗੇ ਜਾ ਕੇ ਫੇਰ ਇਹੋ ਕੰਮ ਕੀਤਾ ਤੇ ਫਿਰ ਦੱਸੋ ਲੋਕਾਂ ਤੇ ਫੇਰ ਕਹਿਣਾ ਹੀ ਆ ਵੀ ਪਹਿਲੇ ਥਾਂ ਵੀ ਇਹਦਾ ਕਸੂਰ ਹੋਊ।
ਪੁੱਤ ਤੇਰੇ ਨਾਲੇ ਤੈਨੂੰ ਪਤਾ ਵਾ ਘਰ ਬਾਰ ਬਣਿਆ, ਮੁੰਡਾ ਨੌਕਰੀ ਕਰਨ ਡਿਆ, ਕਿਸੇ ਗੱਲ ਦੀ ਕਮੀ ਹੋਵੇ ਤੇ ਫੇਰ ਬੰਦਾ ਏਦਾਂ ਕਰਦਾ ਚੰਗਾ ਲੱਗੇ?
ਕਿਸੇ ਗੱਲ ਦੀ ਵੀ ਨਹੀਂ, ਕਿਸੇ ਕਿਸੇ ਗੱਲ ਦੀ ਵੀ ਕਮੀ ਨਹੀਂਗਾ, ਕਮੀ ਤਾਂ ਹੈ ਹੀ ਕੋਈ ਨਹੀਂ।
ਆਹੋ ਤੇ ਮੇਰਾ ਪੁੱਤ ਆ ਜੀ, ਨਹੀਂ ਤੇ ਮੈਂ ਘਰੋਂ ਕੱਢ ਦੇਣਾ ਈ ਆ। ਪੁੱਤ ਮੈਂ ਤੈਨੂੰ ਤਾਂ ਦੱਸਿਆ ਵਾ, ਅੱਜ ਸ਼ਾਮਾਂ ਤੱਕ ਤੇਰੇ ਕੋਲ ਉਹਨੇ ਪਹੁੰਚ ਜਾਣਾ ਵਾ। ਮੁੜ ਕੇ ਨਾ ਝੂਠੀਆਂ ਸੱਚੀਆਂ ਗੱਲਾਂ ਗੰਢ ਕੇ ਨਾ ਦੱਸੇ ਤੈਨੂੰ ਵੀ ਭੂਆ ਨੇ ਏਦਾਂ ਕੀਤਾ, ਲਵਲੀ ਨੇ ਏਦਾਂ ਕੀਤਾ। ਮੈਂ ਕਿਹਾ ਤੈਨੂੰ ਸੱਚਾਈ ਪਹਿਲਾਂ ਮੈਂ ਦੱਸਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭੂਆ ਜੀ, ਅਸੀਂ ਆਉਂਦੇ ਆ ਇੱਥੇ ਬਹਿ ਕੇ ਗੱਲ ਕਰਨੇ ਆ, ਫਿਰ ਵੇਖਨੇ ਕੀ ਹੱਲ ਨਿਕਲਦਾ।
ਨਹੀਂ ਨਹੀਂ, ਇੱਥੇ ਆਉਣ ਦੀ ਕੋਈ ਲੋੜ ਨਹੀਂ, ਉਹਨੇ ਆਪ ਹੀ ਆ ਜਾਣਾ ਤੁਹਾਡੇ ਕੋਲ।
ਚਲੋ ਠੀਕ ਆ ਭੂਆ ਜੀ, ਮੈਂ ਕਰਦਾ ਇਹਦੇ ਨਾਲ ਗੱਲ।
ਠੀਕ ਠੀਕ ਆ।
ਦੱਸ ਇਹ ਸ਼ਦੈਨ ਨੇ ਕਿਹੜਾ ਕੰਮ ਕੀਤਾ? ਸਭ ਕੁਝ ਉੱਥੇ ਉਹਦੇ ਕੋਲ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ। ਕਿ ਦੱਸ ਜੇ ਉਹ ਮੁੰਡੇ ਨੂੰ ਸਾਂਭਣ ਡੇ ਆ ਤੇ ਤੂੰ ਕੁੜੀ ਨੂੰ ਸਾਂਭ। ਸਗੋਂ ਤੁਹਾਨੂੰ ਤੇ ਚਾਹੀਦਾ ਇੱਕ ਦੂਜੇ ਦਾ ਦੁੱਖ ਸਮਝਣਾ, ਪਰ ਨਾ ਬੇਇੱਜ਼ਤੀ ਕਰਾ ਕੇ ਰੱਖਤੀ ਆ। ਹੁਣ ਇੱਥੇ ਆਊਗੀ ਤੇ ਸ਼ਰੀਕਾ ਭਾਈਚਾਰਾ ਕਹੂਗਾ, ਲੋਕਾਂ ਤੇ ਇਹੋ ਕਹਿਣਾ ਵੀ ਪਹਿਲੇ ਥਾਂ ਵੀ ਇਹਦਾ ਕਸੂਰ ਹੋਣਾ ਵਾ ਤੇ ਦੂਜੇ ਥਾਂ ਵੀ ਇਹਦਾ ਕਸੂਰ ਆ। ਵੇਖਣਾ ਹੁਣ ਆਉਂਦੀ ਆ ਤੇ ਕਰਨਾ ਇਹਦੇ ਨਾਲ ਗੱਲ ਵੀ ਹੁਣ ਦੱਸ ਕੀ ਕਰਨਾ। ਕਿ ਜਦੋਂ ਨੂੰ ਮੈਂ ਗਿਆ ਉਦੋਂ ਉਹਨਾਂ ਉਹਦਾ ਘਰੋਂ ਕੱਢ ਦੇਣਾ ਉਹਨੂੰ। ਭੂਆ ਨੇ ਤੇ ਸਿੱਧਾ ਹੀ ਮੈਨੂੰ ਕਹਿ ਤਾ, ਕਹਿੰਦੇ ਵੀ ਅਸੀਂ ਲੱਗੇ ਇਹਨੂੰ ਘਰੋਂ ਕੱਢਣ ਤੇ ਸ਼ਾਮਾਂ ਤੱਕ ਉਹਦਾ ਤੁਹਾਡੇ ਕੋਲ ਆ ਜਾਣੀ ਆ। ਮੈਂ ਤਾਂ ਸਗੋਂ ਸਮਝਾਉਂਦਾ ਰਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਅਜੇ ਕੋਈ ਗੱਲ ਨਾ ਕਰਿਓ ਤੇ ਮੈਂ ਤੇ ਜੋਤ ਇੱਥੇ ਆ ਜਾਂਦੇ ਆ, ਬਹਿ ਕੇ ਸਾਰੀ ਗੱਲਬਾਤ ਕਰ ਲੈਂਦੇ ਆ। ਪਰ ਉਹਨਾਂ ਮੇਰੀ ਇੱਕ ਨਹੀਂ ਸੁਣੀ ਤੇ ਹੁਣ ਤਿਆਰੀ ਕਰ ਲਓ, ਲੱਗੀ ਆਉਣ ਇੱਥੇ।
ਹੁਣ ਤੁਸੀਂ ਆਪ ਸਿਆਣੇ ਜੀ, ਜੇ ਇੱਥੇ ਆ ਗਈ, ਆਂਢ ਗੁਆਂਢ ਨੂੰ ਕੀ ਜਵਾਬ ਦੇਣਾ ਵਾ? ਉਹਨੂੰ ਤਾਂ ਪਹਿਲਾਂ ਹੀ ਮਸਾਂ ਵਿਆਹਿਆ ਸੀਗਾ। ਉਹਨੂੰ ਨਹੀਂ ਪਤਾ ਵੀ ਮੈਂ ਆਪਣੇ ਘਰ 'ਚ ਚੰਗੀ ਤਰ੍ਹਾਂ ਰਵਾਂ। ਆਹ ਕਿਦਾਂ ਦਾ ਕੰਮ ਕੀਤਾ ਵਾ ਉਹਨੇ।
ਇਹੋ ਗੱਲ ਦੀ ਤੇ ਮੈਨੂੰ ਹੈਰਾਨਗੀ ਆਉਂਦੀ ਆ। ਬੰਦਾ ਪੁੱਛੇ ਜੇ ਤੇਰਾ ਮੁੰਡਾ ਸੀਗਾ, ਉਹਨਾਂ ਨੇ ਪੂਰਾ ਸਾਂਭਿਆ, ਆਪਣਾ ਮੁੰਡਾ ਬਣਾ ਕੇ ਰੱਖਿਆ, ਤੇ ਤੈਨੂੰ ਕੀ ਬਿਮਾਰੀ ਪੈਂਦੀ ਸੀ ਜਦੋਂ ਕੁੜੀ ਸਾਂਭਦੀ ਉਹਨਾਂ ਦੀ? ਤੇ
ਤਾਂ ਹੀ ਉਦਣ ਅਸੀਂ ਸੱਟ ਵੱਲੋਂ ਗੱਲ ਕੀਤੀ ਸੀ ਨਾ, ਤੇ ਆਨੇ ਬਹਾਨੇ ਮਾਰਦੀ ਸੀ। ਇਹਦੀ ਉੱਥੇ ਜਾ ਕੇ ਵੀ ਕੁੜੀ ਨਾਲ ਬਣੀ ਨਹੀਂ ਹੈਗੀ। ਤੇ ਫਿਰ ਹੁਣ ਅਸੀਂ ਦੱਸੋ ਕੀ ਕਰੀਏ? ਜਾਂ ਤੇ ਫਿਰ ਉਹਨੂੰ ਇਹ ਕਹਿ ਦੋ ਵੀ ਇੱਥੇ ਵੀ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਅਸੀਂ ਕਿੰਨੀ ਕੁ ਵਾਰੀ ਇਹਦਾ ਫਿਰ ਕਰਨਾ ਵਾ? ਪਹਿਲਾਂ ਹੀ ਭਾਰ ਮਸਾਂ ਲੱਥਦਾ ਵਾ, ਇਹ ਫਿਰ ਤਿਆਰ ਹੋ ਜਾਂਦੀ ਹੈ।
ਮੈਂ ਜੋ ਤਾਂ ਹਾਂ ਗੱਲ ਨਹੀਂ ਕਹਿ ਸਕਦਾ, ਮੈਂ ਦੱਸ ਕਿੱਦਾਂ ਕਵਾਂ? ਫਿਰ ਕਹੂਗੀ ਵੀ ਮੇਰਾ ਘਰ ਨਹੀਂ ਗਾ ਇਹ।
ਤੁਸੀਂ ਨਹੀਂ ਕਹਿ ਸਕਦੇ ਤੇ ਫਿਰ ਅਗਲੇ ਘਰ ਖਰਾਬ ਕਰੀ ਜਾਣੇ ਆ। ਉਹਨਾਂ ਦੀ ਧੀ ਤੇ ਗਈ ਨਾ, ਉਹਨਾਂ ਵਾਸਤੇ ਵੀ ਉਹੀ ਨਿਸ਼ਾਨੀ ਸੀ। ਤੇ ਜੇ ਉਹਨਾਂ ਇਹਨੂੰ ਅਪਣਾ ਲਿਆ ਸੀ ਤੇ ਇਹਨੂੰ ਕੀ ਗੱਲ ਸੀ ਭਲਾ?
ਕੋਈ ਗੱਲ ਨਹੀਂ, ਉੱਥੇ ਤੇ ਜਿਹੜਾ ਇਹਨੇ ਕੰਮ ਕਰਨਾ ਸੀ ਕਰਤਾ, ਇੱਕ ਵਾਰ ਇਹਨੂੰ ਇੱਥੇ ਆਉਣ ਦੋ, ਫੇਰ ਇਹਨੂੰ ਪੁੱਛੂੰਗਾ ਬਿਠਾਲ ਕੇ ਵੀ ਇਹ ਕਿਹੜਾ ਕੰਮ ਤੂੰ ਕੀਤਾ ਈ ਓ। ਅਜੇ ਤੇ ਉਹ ਘਰੋਂ ਕੱਢਣ ਡੇ ਆ, ਕੱਲ ਨੂੰ ਮੰਨ ਲਾ ਕੋਈ ਕੇਸ ਪਾ ਦੇਣ, ਫੇਰ ਫਿਰ ਕੋਰਟਾਂ ਕਚਹਿਰੀਆਂ ਤੁਰੇ ਰਵਾਂਗੇ ਆਪਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿੱਦਾਂ ਦੱਸ, ਜੇ ਲਵਲੀ ਮੰਨ ਲਾ ਕਿਤੇ ਆ ਜੇ ਇੱਥੇ ਆ ਕੇ ਉਹ ਗੱਲਬਾਤ ਕਰਨ, ਅਗਲੇ ਪੰਚਾਇਤ ਲੈ ਕੇ ਆਉਣ ਤੇ ਫੇਰ ਸਾਰੇ ਪਾਸਿਆਂ ਤੋਂ ਮੈਨੂੰ ਝੂਠਾ ਪਾਤਾ ਇਹ ਕੁੜੀ ਨੇ। ਇਹ ਗੱਲ ਦੀ ਅਕਲ ਕਰੇ ਵੀ ਦੂਜੇ ਥਾਈਂ ਮੇਰੇ ਭਰਾ ਨੇ ਮੇਰਾ ਵਿਆਹ ਕੀਤਾ ਵਾ ਤੇ ਚੱਲ ਮੈਂ ਇੱਥੇ ਠੀਕ ਠਾਕ ਰਵਾਂ ਸਾਰਿਆਂ ਨਾਲ। ਹੁਣ ਲੋਕਾਂ ਨੇ ਤੇ ਇਹਦੇ ਕਸੂਰ ਕੱਢਣਾ ਨਾ ਵੀ ਪਹਿਲੇ ਥਾਂ ਵੀ ਇਹਦਾ ਕਸੂਰ ਸੀ, ਦੂਜੇ ਥਾਂ ਵੀ ਇਹਦਾ ਕਸੂਰ ਸੀ।
ਹੁਣ ਲੋਕਾਂ ਨੇ ਕੀ ਕੱਢਣਾ ਵਾ? ਕਸੂਰ ਤੇ ਸਾਨੂੰ ਆਪ ਨੂੰ ਦਿਖਣ ਦਿਆ ਵਾ। ਇਹਨੂੰ ਸ਼ਦੈਨ ਨੂੰ ਨਹੀਂ ਪਤਾ ਹੈਗਾ ਵੀ ਹੁਣ ਮੇਰਾ ਇਹੋ ਘਰ ਵਾ। ਨਾਲੇ ਉੱਥੇ ਕਿਹੜੀ ਚੀਜ਼ ਦੀ ਤੰਗੀ ਸੀ? ਪਹਿਲਾਂ ਤੇ ਕਹਿੰਦੀ ਮੁੰਡਾ ਨਸ਼ੇ ਪੱਤੇ ਕਰਦਾ ਵਾ, ਤੇ ਹੁਣ ਹੁਣ ਕਿਹਦੀ ਗਲਤੀ ਆ? ਇੱਥੇ ਲਿਆ ਕੇ ਉਹਨੂੰ ਪੁੱਛੋਗੇ, ਆਪਣੀ ਗਲਤੀ ਮੰਨ ਹੀ ਜਾਊਗੀ ਵੱਧ ਤੋਂ ਵੱਧ, ਉਹਨੂੰ ਕਿਹੜਾ ਪਛਤਾਵਾ ਹੋਣਾ ਵਾ?
ਮੈਂ ਤਾਂ ਸਗੋਂ ਸੋਚਣ ਡਿਆ ਸੀਗਾ ਵੀ ਚੱਲ ਭੂਆ ਜੀ ਨੂੰ ਕਹਿਣਾ ਵਾ ਵੀ ਕੋਈ ਨਹੀਂ, ਤੁਸੀਂ ਇਹਨੂੰ ਕਹਿਓ ਨਾ ਕੱਖ ਵੀ, ਮੈਂ ਆ ਕੇ ਤੇ ਇੱਥੇ ਗੱਲ ਕਰਦੇ ਸਾਰੀ। ਪਰ ਨਾ।
ਤੁਸੀਂ ਵੀ ਹੱਦ ਕਰਨ ਦੇ ਜੀ, ਉੱਥੇ ਜਾ ਕੇ ਗੱਲ ਕਰਨੀ ਆ। ਉਹਨੇ ਕੋਈ ਛੋਟਾ ਮੋਟਾ ਕੰਮ ਕੀਤਾ ਵਾ? ਅੱਜ ਉਹਨੇ ਆਹ ਕਦਮ ਚੁੱਕਿਆ ਵਾ, ਕੱਲ ਨੂੰ ਹੋਰ ਕੁਝ ਕਰੂਗੀ ਤੇ ਫਿਰ ਤੁਸੀਂ ਵੀ ਉਹੀ ਗੱਲਾਂ ਕਰਦੇ ਜੇ। ਹੁਣ ਉਹ ਘਰ ਰੱਖਣ ਵਾਲੀਆਂ ਗੱਲਾਂ ਨਹੀਂ ਹੈਗੀਆਂ ਵੀ ਉਹਨੂੰ ਉੱਥੇ ਉਹ ਰੱਖ ਲੈਣਗੇ। ਚੱਜ ਦਾ ਕੋਈ ਕੰਮ ਕਰਦੀ ਤੇ ਫਿਰ ਭਾਵੇਂ ਰੱਖ ਲੈਂਦੇ, ਤੇ ਇੱਥੇ ਆ ਕੇ ਸਾਫ਼-ਸਾਫ਼ ਉਹਨੂੰ ਸਮਝਾ ਦਿਓ ਵੀ ਰਹਿਣਾ ਤੇ ਚੰਗੇ ਤਰੀਕੇ ਨਾਲ ਰਹਿਣਾ ਵਾ। ਆ ਪਿਛਲੇ ਚੋਚਲੇ ਮੇਰੇ ਕੋਲੋਂ ਨਹੀਂ ਹੁੰਦੇ ਹੈਗੇ। ਦੂਜੀ ਥਾਂ ਕੀਤਾ ਸੀਗਾ ਵੀ ਚੱਲ ਉੱਥੇ ਵਸ ਜੂਗੀ, ਇਹਦਾ ਮਤਲਬ ਇਹ ਥੋੜੀ ਵੀ ਤੂੰ ਉੱਥੇ ਜਾ ਜਾ ਕੇ ਵੀ ਗੱਲਾਂ ਕਰੇ ਤੇ ਫਿਰ ਪਰਤ ਕੇ ਇੱਥੇ ਆ ਜੇ। ਆਪਣਾ ਘਰ ਮਸਾਂ ਸਾਂਭਿਆ ਨਹੀਂ ਜਾਂਦਾ ਤੇ ਹੋਰ ਦੂਜੇ ਖਰਚੇ ਪਾ ਕੇ ਬਹਿ ਜਾਓ।
ਕੋਈ ਨਹੀਂ ਆਉਂਦੀ ਹੈ ਨਾ ਤੇ ਫਿਰ ਵੇਖਨੇ ਗੱਲ ਕਰਕੇ। ਮੈਨੂੰ ਤਾਂ ਇਹ ਗੱਲ ਦਾ ਡਰ ਵਾ ਵੀ ਕਿਤੇ ਸਾਡੇ ਉੱਤੇ ਕੇਸ ਨਾ ਕਰ ਦੇਣ ਉਹ।
ਦਲਜਿੰਦਰ, ਕੰਮ ਕਰਨ ਡਈ ਆ?
ਹਾਂਜੀ ਭੂਆ ਜੀ, ਆਜੋ।
ਆਉਣਾ ਆਣਾ ਕੀ ਆ, ਮੇਰੀ ਸੁਣ ਗੱਲ, ਮੇਰੇ ਕੋ ਹੁਣ ਨਾ ਸਬਰ ਨੀਗਾ ਹੋਣ ਡਿਆ। ਹੁਣ ਇਹਨੂੰ ਨਾ ਘਰੋਂ ਬਾਹਰ ਕੱਢੀਏ ਕਿਸੇ ਤਰੀਕੇ ਦੇ ਨਾਲ। ਇਹਨੇ ਮੈਨੂੰ ਗੱਲਾਂ ਬੜੀਆਂ ਕੀਤੀਆਂ ਵਾ ਤੇ ਮੇਰੇ ਕੋ ਨਹੀਂ ਹੁਣ ਸੁਣੀਆਂ ਜਾਂਦੀਆਂ।
ਭੂਆ ਜੀ, ਉਹ ਤੇ ਗੱਲ ਠੀਕ ਵਾ ਤੁਹਾਡੀ, ਮੈਂ ਤੁਹਾਡੇ ਨਾਲ ਵਾਂ, ਪਰ ਇਹ ਆ ਵੀ ਤੁਹਾਡੇ ਕੋਲ ਪੱਕੇ ਸਬੂਤ ਤੇ ਹੈਗੇ ਆ ਨਾ?
ਲੈ ਹੋਰ, ਭੂਆ ਏਡੀ ਕੱਚੀ ਕੂਲੀ ਆ? ਸਾਰੇ ਪ੍ਰੂਫ ਮੇਰੇ ਕੋਲ ਵਾ। ਤੂੰ ਇੱਕ ਵਾਰ ਨਾ ਮੇਰੀ ਹਾਂ ਦੇ ਵਿੱਚ ਹਾਂ ਮਿਲਾ ਵੀ ਇਹਨੂੰ ਕੱਢਣਾ ਵਾ ਘਰੋਂ ਬਾਹਰ। ਇਹ ਜਿਹੜੀ ਜਿਆਦੀ ਚਤਰ ਚਲਾਕ ਬਣੀ ਆ ਨਾ, ਇਹਨੂੰ ਇਦਾਂ ਹੀ ਪਤਾ ਲੱਗਣਾ ਵਾ।
ਚਲੋ ਕੋਈ ਗੱਲ ਨਹੀਂ ਭੂਆ ਜੀ, ਜੇ ਤੁਹਾਡੇ ਕੋਲ ਪ੍ਰੂਫ ਹੈਗੇ ਆ ਨਾ ਤੇ ਕੋਈ ਗੱਲ ਹੀ ਨਹੀਂ ਆ, ਮੈਂ ਤੁਹਾਡੇ ਨਾਲ ਵਾਂ। ਮੇਰੀ ਵੱਲੋਂ ਭਾਵੇਂ ਹੁਣੇ ਚਲੋ, ਹੁਣੇ ਘਰੋਂ ਬਾਹਰ ਕੱਢ ਦਿੰਨੇ ਆ ਉਹਨੂੰ, ਇਹ ਕਿਹੜੀ ਗੱਲ ਵਾ।
ਦਲਜਿੰਦਰ, ਉਦਾਂ ਇਹ ਕੰਮ ਕਰਨ ਨੂੰ ਨਾ ਮੇਰਾ ਜੀ ਨਹੀਂ ਕਰਦਾ, ਪਰ ਮੈਨੂੰ ਇਹ ਆਉਂਦਾ ਵਾ ਕੁੜੀ ਨੂੰ ਕਿੱਦਾਂ ਤੜਫਾ ਕੇ ਇਹਨੇ ਮਾਰਿਆ ਵਾ। ਇਸ ਗੱਲ ਤੋਂ ਗੁੱਸਾ ਚੜਦਾ ਹੀ ਉਹ। ਕਿੱਦਾਂ ਮੈਂ ਵਿਆਹ ਕੇ ਇਹਨੂੰ ਹੱਥੀਂ ਲਿਆਈ ਹਾਂ ਵੀ ਚੱਲ ਕੋਈ ਨਹੀਂ ਮੇਰੇ ਭਤੀਏ ਦਾ ਘਰ ਵਸੂਗਾ। ਮੈਨੂੰ ਕੀ ਪਤਾ ਸੀ ਵਸਾਉਂਦੀ ਵਸਾਉਂਦੀ ਨੇ ਉਜਾੜ ਹੀ ਦੇਣਾ ਵਾ।
ਭੂਆ ਜੀ, ਹੁਣ ਇਹਦਾ ਯਕੀਨ ਨਹੀਂ ਨਾ ਰਿਹਾ ਹੈਗਾ। ਜੇ ਇਹ ਕੁੜੀ ਨੂੰ ਇਦਾਂ ਕਰ ਸਕਦੀ ਆ ਤੇ ਲਵਲੀ ਨੂੰ ਨਾ ਕਰੂਗੀ? ਇਸ ਕਰਕੇ ਨਾ ਸਾਨੂੰ ਕੋਈ ਨਾ ਕੋਈ ਕਦਮ ਚੁੱਕਣਾ ਹੀ ਪੈਣਾ ਵਾ। ਜੇ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤੇ ਹੋਰ ਨਾ ਹੋਵੇ ਵੀ ਅਸੀਂ ਪੂਰੇ ਦਾ ਪੂਰਾ ਹੀ ਘਰ ਬਰਬਾਦ ਕਰ ਲਈਏ।
ਆਹੋ, ਇਹੋ ਜਿਹੀ ਤੇ ਯਕੀਨ ਵੀ ਕਾਹਦਾ ਵਾ, ਜਿਹੜੀ ਨਿਆਣੀ ਦੀ ਨਹੀਂ ਬਣੀ ਉਹਨੇ ਖਸਮ ਦੀ ਕੀ ਬਣਨਾ ਵਾ।
ਤੇ ਨਾਲੇ ਤੁਸੀਂ ਵੀ ਕਿੰਨਾ ਕੁ ਚਿਰ ਇੱਥੇ ਬੈਠੇ ਰਹੋਗੇ, ਕਿੰਨਾ ਕੁ ਚਿਰ ਰਾਖੀ ਕਰ ਲੋਗੇ ਇਹਦੀ?
ਨਹੀਂ ਪੁੱਤ, ਮੇਰੇ ਕੋਲ ਤਾਂ ਰਿਹਾ ਹੀ ਨਹੀਂਗਾ ਜਾਂਦਾ।
ਭੂਆ ਜੀ, ਲਵਲੀ ਅੱਜ ਘਰੇ ਹੀ ਆ। ਜਿਹੜੀ ਵੀ ਅਸੀਂ ਗੱਲ ਕਰਨੀ ਆ ਨਾ, ਲਵਲੀ ਦੇ ਸਾਹਮਣੇ ਕਰਨੀ ਆ। ਲਵਲੀ ਨੂੰ ਵੀ ਪਤਾ ਹੋਊਗਾ ਵੀ ਇਹ ਕੀ ਕੁਛ ਕਰਦੀ ਰਹਿੰਦੀ ਆ। ਹੋਰ ਨਾ ਹੋਵੇ ਲਵਲੀ ਡਿਊਟੀ ਗਿਆ ਹੋਵੇ, ਅਸੀਂ ਮਗਰੋਂ ਮਗਰੋਂ ਇਹ ਕੰਮ ਕਰ ਦਈਏ, ਮੁੜ ਕੇ ਇਹ ਰੋ ਕੇ ਉਹਦੇ ਕੋਲ ਸੱਚੀ ਹੋ ਜੇ।
ਨਹੀਂ ਨਹੀਂ, ਲਵਲੀ ਘਰੇ ਹੀ ਆ, ਚੱਲਿਆ ਸੀ ਡਿਊਟੀ ਤੇ। ਮੈਂ ਉਹਨੂੰ ਰੋਕ ਲਿਆ ਵਾ। ਮੈਂ ਕਿਹਾ ਤੇਰੇ ਫੁੱਫੜ ਨੇ ਆਉਣਾ ਵਾ, ਸਾਰੀ ਗੱਲ ਤੈਨੂੰ ਮੈਂ ਨਹੀਂ ਦੱਸੀ। ਮੈਂ ਕਿਹਾ ਸਾਰੇ ਜਣੇ ਇਕੱਠੇ ਹੋਣਗੇ ਨਾ, ਫੇਰ ਹੀ ਦੱਸੂਗੀ ਵੀ ਇਹਨੇ ਆਹ ਕਰਤੂਤ ਕੀਤੀ ਆ।
ਭੂਆ ਜੀ, ਆ ਤੇ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਲਵਲੀ ਨੂੰ ਡਿਊਟੀ ਤੇ ਨਹੀਂ ਜਾਣ ਦਿੱਤਾ। ਚੱਲ ਇਹ ਆ ਵੀ ਹੁਣ ਇਹਨਾਂ ਦੋਵਾਂ ਦੀ ਨਾ ਸੱਚਾਈ ਤੇ ਸਾਹਮਣੇ ਆਊਗੀ।
ਹੋਰ ਕੀ ਆ ਪੁੱਤ, ਮੈਂ ਤੇ ਅੱਕ ਗਈ ਆ ਹੁਣ।
ਕਾਹਦੀ ਸੱਚਾਈ ਲਿਆਉਣ ਡਈਆਂ ਜੀ ਤੁਸੀਂ ਸਾਹਮਣੇ?
ਉਹ ਕੋਈ ਗੱਲ ਨਹੀਂ ਮੰਮੀ, ਲੱਗ ਹੀ ਜਾਣਾ ਪਤਾ ਥੋੜੇ ਕੁ ਚਿਰ 'ਚ ਕਿਹਦੀ ਲਿਆਉਣ ਡਈਆਂ।
ਕਾਹਦਾ ਲੱਗ ਜਾਣਾ ਪਤਾ? ਦੱਸ ਦਓ ਹੁਣ ਮੈਨੂੰ ਵੀ ਦੱਸ ਦਿਓ ਕਦੇ।
ਉਹ ਕੋਈ ਗੱਲ ਨਹੀਂ, ਸਭ ਕੁਝ ਤੁਹਾਡੇ ਸਾਹਮਣੇ ਹੀ ਆ ਜਾਣਾ ਵਾ, ਪਤਾ ਲੱਗ ਜਾਣਾ ਵਾ ਤੁਹਾਨੂੰ।
ਆ ਜਾਓ ਉੱਥੇ, ਦੱਸਨੇ ਆ ਤੁਹਾਨੂੰ ਕਿਹੜੀ ਸੱਚਾਈ ਆ।
ਬਹਿ ਜਾਓ ਭੂਆ ਜੀ।
ਦਲਜਿੰਦਰ, ਕਦੀ ਤੂੰ ਉਹਦੇ ਵੱਲ ਚੱਲ ਜਾਂਦੀ ਆ, ਕਦੀ ਉਹ ਤੇਰੇ ਵੱਲ ਆ ਜਾਂਦੀ ਆ। ਕੋਈ ਗੱਲ ਮੈਨੂੰ ਦੱਸੋ ਤੇ ਸਹੀ ਵਿੱਚੋਂ ਕੀ ਗੱਲ ਵਾ, ਤੇ ਜੇ ਕੋਈ ਘਰ ਵਿੱਚ ਕੋਈ ਗੱਲਬਾਤ ਹੋ ਗਈ ਨਾ ਤੇ ਫਿਰ ਮੇਰੇ ਕੋਲ ਬੁਰਾ ਕੋਈ ਨਹੀਂ ਜੇ।
ਮੰਮੀ, ਉਹ ਤੇ ਮੈਨੂੰ ਅੱਗੇ ਹੀ ਪਤਾ ਵਾ ਵੀ ਤੁਹਾਡੇ ਤੋਂ ਬੁਰਾ ਹੋ ਵੀ ਕੌਣ ਸਕਦਾ ਵਾ। ਜਿਹੜੀ ਗੱਲ ਨਹੀਂ ਆ, ਤੁਸੀਂ ਆ ਜਾ ਕੇ ਸਾਡੇ ਦੋਵਾਂ ਤੇ ਲਿਆਉਣੀ ਹੁੰਦੀ ਆ। ਤੇ ਕੋਈ ਨਹੀਂ, ਕਰ ਲਓ ਸਬਰ, ਲੱਗ ਜੂਗਾ ਪਤਾ ਵੀ ਕੀ ਹੋਣ ਡਿਆ ਵਾ।
ਭਾਬੀ, ਇਸ ਦਿਨ ਦੀ ਮੈਨੂੰ ਬੜੇ ਦਿਨਾਂ ਦੀ ਉਡੀਕ ਸੀ, ਉਹ ਦਿਨ ਆ ਗਿਆ ਵਾ। ਹੁਣ ਵੇਖੀ ਸਾਰਾ ਪਤਾ ਲੱਗ ਜਾਣਾ ਵੀ ਚੰਗਾ ਕਿਹੜਾ ਵਾ ਤੇ ਮਾੜਾ ਕਿਹੜਾ ਵਾ।
ਨਹੀਂ, ਅਸੀਂ ਤੇ ਤੈਨੂੰ ਅੱਗੇ ਮਾੜੇ ਲੱਗਨੇ ਆ, ਤੈਨੂੰ ਚੰਗੇ ਕਿਹੜੇ ਦਿਨ ਲੱਗੇ ਆ ਅਸੀਂ? ਤੈਨੂੰ ਇੱਕੋ ਹੀ ਚੰਗੀ ਲੱਗਦੀ ਆ ਵਿੱਚ।
ਜੇ ਕੋਈ ਚੰਗਾ ਹੋਵੇ ਨਾ, ਉਹਨੂੰ ਫੇਰ ਹੀ ਚੰਗਾ ਕਹਿੰਦੇ ਆ। ਤੁਸੀਂ ਕੰਮ ਹੀ ਇਦਾਂ ਦੇ ਕਰਦੇ ਹੀ ਹੋ ਤੇ ਤੁਹਾਨੂੰ ਤੇ ਆਪੇ ਮਾੜਾ ਕਹਿਣਾ ਹੀ ਆ ਫੇਰ ਸਾਰਿਆਂ ਨੇ।
ਵੇਖ ਭਾਬੀ, ਨਾ ਉਹ ਕੁਝ ਮੈਨੂੰ ਦਿੰਦੀ ਤੇ ਮੈਂ ਨਾ ਉਹਨੂੰ ਦਿੰਦੀ ਆ। ਇਹ ਤਾਂ ਹੱਸ ਦੰਦਾਂ ਦੀ ਪ੍ਰੀਤ ਹੁੰਦੀ ਆ ਜਿਹੜਾ।
ਇਹ ਸਾਨੂੰ ਹੁਣ ਕੀ ਪਤਾ ਦਿੰਦੀਆਂ ਕਿ ਨਹੀਂ ਦਿੰਦੀਆਂ ਤੁਸੀਂ।
ਚੱਲ ਠੀਕ ਆ।
ਹੈਗਾ ਯਕੀਨ ਇਹਨਾਂ ਨੂੰ ਭੂਆ ਜੀ?
ਨਹੀਂ, ਇਹਨਾਂ ਨੂੰ ਕੋਈ ਯਕੀਨ ਨਹੀਂਗਾ। ਉਹ ਮੁੰਡਾ ਜਿਹੜਾ ਬਾਹਰ ਵਾ, ਪੰਡਾ ਭਰ ਭਰ ਮੈਨੂੰ ਘਲਾਉਣ ਡਿਆ ਵਾ ਕਿ।
ਤੇ ਜਦੋਂ ਹੈ ਤੁਹਾਡਾ ਹੱਥ ਵਿੱਚ ਸਭ ਕੁਝ, ਤੇ ਮੈਨੂੰ ਹੁਣ ਕੀ ਪਤਾ ਤੂੰ ਤੂੰ ਖਾਣੀ ਕਿ ਜਾਂ ਉਹ ਖਾਣ ਡਈ ਆ।
ਇਹਨਾਂ
ਚੱਲ ਕੋਈ ਨਹੀਂ, ਤੈਨੂੰ ਵੀ ਪਤਾ ਲੱਗ ਜੂਗਾ ਛੇਤੀ ਫਿਰ।
ਆਹ
ਇਹਨਾਂ ਨੇ ਕਿੱਥੋਂ ਵਾਰੇ ਆਉਣ ਦੇਣਾ ਵਾ?
ਚੱਲ ਕੋਈ ਨੀ, ਦੱਸ ਦੋ ਜਿਹੜਾ ਜੋ ਦੱਸਣਾ ਵਾ ਤੂੰ ਵੀ ਦੱਸ ਦੋ ਜੋ ਦੱਸਣਾ ਤੁਸੀਂ।
ਇਹਨਾਂ ਨੇ ਨਹੀਂ ਆਉਣ ਦੇਣਾ।
ਵਾਰੇ ਨਹੀਂ ਨਾ ਆਉਣ ਦੇਣਾ, ਆਂਢ ਗੁਆਂਢ ਵੀ ਪਤਾ ਲੱਗੂ ਵੀ ਇਹ ਕੀ ਕਰਤੂਤਾਂ ਕਰਦੀਆਂ।
ਜੇ ਤੂੰ ਆਹ ਕੰਮ ਨਹੀਂ ਨਾ ਛੱਡਣੇ ਤੇ ਸਾਡੇ ਨਾਲੋਂ ਅੱਡ ਹੋ ਜਾ। ਜੇ ਉਹ ਦੋਵੇਂ ਜੀ ਆ ਤੇ ਉਹ ਨੀ ਤੁਹਾਨੂੰ ਚੰਗੇ ਲੱਗਦੇ, ਕਿੱਥੇ ਨਿਕਲ ਜਾਣ ਹੁਣ ਉਹ ਵੀ।
ਮੰਮੀ, ਮੈਨੂੰ ਤੇ ਸਾਰੇ ਹੀ ਚੰਗੇ ਲੱਗਦੇ ਆ, ਤੁਸੀਂ ਮੈਨੂੰ ਬਗਾਨੀ ਕੀਤਾ ਵਾ। ਮੈਂ ਇਦਾਂ ਦੀ ਹੈ ਨਹੀਂ ਜਿੱਦਾਂ ਦੀ ਤੁਸੀਂ ਮੈਨੂੰ ਬਣਾਤਾ ਵਾ। ਬਸ ਆਪਸ ਵਿੱਚ ਗੱਲਾਂ ਕਰ ਲੈਣੀਆਂ, ਆਪਸ ਵਿੱਚ ਸਲਾਹਾਂ ਕਰ ਲੈਣੀਆਂ। ਮੇਰਾ ਤੇ ਅੱਗੇ ਹੀ ਅੱਡ ਵਾਲਾ ਹਿਸਾਬ ਵਾ, ਇਕੱਠਿਆਂ ਵਾਲਾ ਹੈ ਕੀ ਆ?
ਨਹੀਂ, ਜਦੋਂ ਦੀ ਤੂੰ ਉਹਦੇ ਮਗਰ ਲੱਗ ਗਈ ਆ ਨਾ, ਉਦੋਂ ਦਾ ਤੂੰ ਘਰ ਦਾ ਰਹਿਣ ਕੱਖ ਨਹੀਂ ਦਿੱਤਾ ਤੂੰ ਤੇ।
ਦਲਜਿੰਦਰ, ਤੂੰ ਚੁੱਪ ਕਰ।
ਪਤਾ ਲੱਗ ਜਾਊਗਾ ਵੀ ਤੂੰ ਮੇਰੇ ਮਗਰ ਲੱਗੀ ਆ ਕਿ ਜਾਂ ਹੋਰ ਕੋਈ ਇਹਦੇ ਮਗਰ ਲੱਗਾ ਵਾ।
ਭੂਆ ਜੀ ਜਦੋਂ ਪੈਂਦੇ ਆ ਨਾ ਇਹੋ ਗੱਲ ਹੀ ਕਹਿੰਦੇ ਆ, ਤੂੰ ਉਹਦੇ ਮਗਰ ਲੱਗੀ ਆ, ਉਹਦੇ ਮਗਰ ਲੱਗੀ ਆ। ਤੁਸੀਂ ਮੈਨੂੰ ਦੱਸੋ ਹਾਂ ਵੀ ਤੁਸੀਂ ਕੀ ਮੈਨੂੰ ਕਹਿਣ ਡਏ ਜੇ, ਕਾਹਦੀ ਮੈਂ ਮਗਰ ਲੱਗੀ ਆ ਤੁਹਾਡੇ?
ਬਾਊ ਮੇਰੀ ਸੁਣ ਗੱਲ, ਜਿਹੜਾ ਸੱਚਾ ਬੰਦਾ ਹੁੰਦਾ ਨਾ ਉਹਦੀਆਂ ਮਿਰਚਾਂ ਸਾਰਿਆਂ ਨੂੰ ਲੱਗਦੀਆਂ ਵਾ। ਹੁਣ ਗੱਲ ਕਰਦੀ ਆ ਮੈਂ ਸੱਚੀ, ਤਾਂ ਕਰਕੇ ਇਹਨੂੰ ਮਿਰਚਾਂ ਲੱਗਦੀਆਂ ਈ, ਬੁਰੀ ਤਾਂ ਮੈਂ ਆਪੇ ਲੱਗਣਾ ਵਾ।
ਅੱਡ ਹੋ ਜਾ ਤੇ ਅੱਡ ਹੋ ਜਾ ਕਰੀ ਜਾਂਦੇ ਆ, ਜਾਂ ਤੇ ਕਰ ਦੇਣ ਹਾਂ, ਫਿਰ ਕਰਦੇ ਵੀ ਨਹੀਂ ਆ। ਪਤਾ ਵਾ ਵੀ ਜਿਹੜੀ ਪੈਲੀ ਬੰਨਾ ਵਾ ਉਹ ਵੀ ਵੰਡਿਆ ਜਾਣਾ ਵਾ, ਜਿਹੜਾ ਖਾਣ ਡਏ ਆ ਇਹ।
ਜੇ ਤੈਨੂੰ ਅੱਡ ਹੋਣ ਦਾ ਚਾਅ ਵਾ ਨਾ ਤੇ ਬੇਸ਼ੱਕ ਤੂੰ ਹੋ ਜਾ, ਅਸੀਂ ਜਿਹੜਾ ਟਾਈਮ ਕੱਢਣਾ ਅਸੀਂ ਤੇ ਕੱਢ ਹੀ ਲੈਣਾ ਵਾ, ਸਾਡਾ ਨਿਕਲਦਾ ਹੀ ਜਾਣਾ ਵਾ ਟਾਈਮ।
ਅੱਛਾ, ਅੱਡ ਹੋਣ ਦੀਆਂ ਗੱਲਾਂ ਹੋਣ ਡੀਆਂ ਵਾ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹਨੇ ਇਹ ਕਹਿਣਾ ਹੀ ਕਹਿਣਾ ਵਾ। ਐਵੇਂ ਨਹੀਂ ਖਿਚੜੀ ਪਕਾਉਣ ਡੀਆਂ ਸੀ ਦੋਵੇਂ ਜਾਣੀਆਂ। ਉਹਨੂੰ ਸਮਝਾਉਂਦੇ ਹੋਣੇ ਆ ਨਾ ਕਿ ਤੁਸੀਂ ਆਓ ਇੱਧਰ ਤੇ ਮੈਨੂੰ ਅੱਡ ਕਰਕੇ ਜਾਓ। ਕੋਈ ਗੱਲ ਨਹੀਂ, ਤੈਨੂੰ ਤੇ ਮੈਂ ਚੰਗੀ ਤਰ੍ਹਾਂ ਨਾ ਅੱਡ ਕਰਾਉਣੀ ਆ। ਕਹਿੰਦੀ ਹੋਣੀ ਆ ਕਿ ਸਾਰਾ ਕੁਝ ਹੜੱਪ ਲੂੰਗੀ, ਉਹ ਤਾਂ ਨਹੀਂ ਮੈਂ ਦਿੰਦੀ ਕੁਝ ਵੀ ਤੈਨੂੰ। ਇਹਨਾਂ ਨੂੰ ਜਾ ਕੇ ਦੱਸਦੀ ਆ। ਸਵੇਰੇ ਸਵੇਰੇ ਛਿੰਝ ਪਾਈ ਇਹਨਾਂ ਨੇ, ਕੋਈ ਕੰਮ ਧੰਦਾ ਹੈ ਨਹੀਂ ਇਹਨਾਂ ਨੂੰ, ਲੋਕਾਂ ਘਰ ਲੜਾਈ ਪਾਉਣ ਆ ਜਾਂਦੀਆਂ ਵਾ।
ਸੰਦੀਪ, ਕੀ ਗੱਲ ਹੋਈ ਯਾਰ, ਰੌਲਾ ਪਾਈ ਜਾਣ ਡਈ ਆ?
ਹੋਣਾ ਕੀ ਆ, ਉਹ ਬਾਹਰ ਜਾ ਕੇ ਵੇਖੋ ਕੀ ਤਮਾਸ਼ਾ ਲਾਇਆ ਉਹਨਾਂ ਨੇ।
ਕੌਣ ਵਾ?
ਭੂਆ ਆਏ ਆ ਘਰ।
ਯਾਰ ਜਦੋਂ ਵੀ ਆਉਂਦੀ ਏ ਇਹੋ ਕੰਮ ਕਰਦੀ ਏ।
ਇਹ ਐਵੇਂ ਨਹੀਂ ਖਿਚੜੀ ਪੱਕਣ ਦੀ, ਦੋਵੇਂ ਜਾਣੀਆਂ ਨਾ ਭਲਾ ਕੀ ਸਲਾਹ ਕਰਨ ਡੀਆਂ ਸੀ।
ਕੀ ਹੋਇਆ?
ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਆ।
ਕੀ ਸਲਾਹ ਕਰਨ ਡੀਆਂ ਸੀ?
ਦਲਜਿੰਦਰ ਦੀਦੀ ਕਹਿਣ ਡਏ ਆ ਕਿ ਮੈਂ ਅੱਡ ਹੋਣਾ ਵਾ, ਅੱਡ ਹੋਣ ਦੀਆਂ ਗੱਲਾਂ ਹੋਣ ਡੀਆਂ ਵਾ।
ਹੋ ਜਾ ਇਹਨੂੰ ਘੱਟ ਫਿਰ, ਇਹਨੂੰ ਮਿਲਣਾ ਹੁਣ ਕੀ ਆ, ਸਭ ਕੁਝ ਮੇਰੇ ਨਾਲ ਹੋ ਗਿਆ ਵਾ। ਜੇ ਆਹ ਗੱਲ ਤੇ ਆਈਏ ਫਿਰ ਤੇ ਮੰਮੀ ਨੇ ਕੀ ਜਵਾਬ ਦਿੱਤਾ ਫਿਰ ਅੱਗਿਓਂ?
ਮੰਮੀ ਤੇ ਕਹਿਣ ਡੇ ਸੀ ਕੋਈ ਗੱਲ ਨਹੀਂ, ਜੇ ਇਹ ਗੱਲ ਆ ਤੈਨੂੰ ਅੱਡ ਕਰ ਦਿੰਦੇ ਆ ਫਿਰ। ਮੈਂ ਤੇ ਕਹਿੰਦੀ ਚੰਗਾ ਸਗੋਂ ਹੋਵੇ ਅੱਡ।
ਸੰਦੀਪ, ਇੱਕ ਵਾਰੀ ਪੰਗਾ ਤੇ ਪੈਣਾ ਹੀ ਆ, ਤੇ ਮੈਂ ਕਹਿੰਦਾ ਕੋਈ ਗੱਲ ਨਹੀਂ, ਅੱਜ ਪੈ ਜੇ ਭਾਵੇਂ ਕੱਲ ਪੈ ਜੇ, ਇਹਨਾਂ ਕਰ ਹੀ ਲਓ ਗੱਲ।
ਭੂਆ ਨਾਲ ਜੋ ਸਲਾਹ ਕਰਨ ਦੀ ਸੀ ਕਿ ਮੈਂ ਅੱਡ ਹੋਣਾ ਵਾ, ਤੇ ਇੱਥੇ ਸਾਡੇ ਨਾਲ ਹੀ ਗੱਲ ਕਰ ਲੈਂਦੇ ਮੂੰਹ ਤੇ।
ਇੱਥੋਂ ਪਤਾ ਹੋਣਾ ਜਵਾਬ ਮਿਲਣੇ ਆ ਅੱਗਿਓਂ, ਹੋਣਾ ਕਿਹਦੇ ਮੂੰਹ ਨਾਲ ਅੱਡ।
ਮੰਮੀ ਵਿਚਾਰੇ ਕਿੰਨੇ ਭੋਲੇ ਆ, ਕਿੰਨਾ ਕੁਝ ਕੀਤਾ ਉਹਨਾਂ ਦਲਜਿੰਦਰ ਦੀਦੀ ਨੇ ਉਹਨਾਂ ਨਾਲ, ਫੇਰ ਵੀ ਨਾ ਚੁੱਪ ਕਰਕੇ ਸਹੀ ਜਾਣ ਡੇ ਆ। ਜੇ ਉਹੋ ਜਿਹੇ ਹੁੰਦੇ ਨਾ ਤੇ ਇਹਨਾਂ ਨੂੰ ਧੱਕੇ ਮਾਰ ਕੇ ਘਰੋਂ ਕੱਢਣਾ ਸੀ ਬਾਹਰ।
ਓਹੋ ਸੰਦੀਪ, ਜਦੋਂ ਬੰਦਾ ਇਦਾਂ ਦਾ ਵੱਸ ਪੈ ਜਾਏ ਨਾ ਫਿਰ ਟਾਈਮ ਤੇ ਕੱਢਣਾ ਹੀ ਪੈਂਦਾ ਵਾ। ਤੇ ਨਾਲੇ ਮੇਰੀ ਗੱਲ ਸੁਣ, ਜਦੋਂ ਦੀ ਭੂਆ ਦੇ ਵੱਸ ਪਈ ਆ ਨਾ, ਉਹਨੇ ਇਦਾਂ ਕਰਨ ਡਿਆ ਵੀ ਆ। ਪਹਿਲਾਂ ਚੰਗੀ ਭਲੀ ਸੀ, ਕੋਈ ਗੱਲ ਨਹੀਂ ਕਰਦੀ, ਜਾਂ ਇਹਨੂੰ ਤੇਰੇ ਤੋਂ ਸਾਰਾ ਵਾ ਤੇ ਜਾਂ ਪਤਾ ਨਹੀਂ ਕੀ ਗੱਲਬਾਤ ਹੋਈ ਆ। ਇਹ ਵਿਆਹ ਤੋਂ ਬਾਅਦ ਹੀ ਸਭ ਕੁਝ ਹੋਇਆ ਵਾ।
ਚਲੋ ਕੋਈ ਗੱਲ ਨਹੀਂ, ਜੋ ਕਰਦੀ ਆ ਨਾ ਕਰਨ ਦੋ ਉਹਨੂੰ, ਅੱਗੇ ਕਿਹੜਾ ਆਪਣੀ ਮਰਜ਼ੀ ਨਹੀਂ ਕਰਦੀ ਉਹ। ਨਾਲੇ ਨਾ ਮੇਰੀ ਗੱਲ ਸੁਣੋ, ਜੇ ਅੱਡ ਹੋ ਵੀ ਗਈ ਨਾ ਤੇ ਮੰਮੀ ਨੂੰ ਹੀ ਆਪਣੇ ਕੋਲ ਰੱਖਣਾ ਵਾ। ਕਿੰਨੀਆਂ ਗੱਲਾਂ ਸਹਿੰਦੇ ਉਹਦੀਆਂ, ਉਧਰ ਤਾਂ ਨਹੀਂ ਮੈਂ ਜਾਣ ਦਿੰਦੀ।
ਸੰਦੀਪ, ਗੱਲ ਸਹਿਣ ਨਹੀਂ ਦੇਣੀ, ਮੈਂ ਹੁਣੇ ਜਾ ਕੇ ਗੱਲ ਕਰਦਾ ਨਾ।
ਉਹ ਚੁੱਪ ਕਰਕੇ ਤੁਸੀਂ ਬੈਠੇ ਰਹੋ, ਮੇਰੀ ਗੱਲ ਤੇ ਸੁਣੋ ਪਹਿਲਾਂ।
ਉਹ ਕਿਹੜੀ ਗੱਲੋਂ ਚੁੱਪ ਕਰਕੇ ਬੈਠੇ ਰਹੋ? ਕੀ ਗੱਲ ਸੁਣੋ ਦੱਸ?
ਤੁਸੀਂ ਨਹੀਂ ਬੋਲਣਾ ਵਿੱਚ ਜਾ ਕੇ, ਠੀਕ ਆ ਨਾ?
ਉਹ ਰਹਿਣ ਦੇ ਸੰਦੀਪ, ਉਹ ਫੇਰ ਕੱਲ ਨੂੰ ਆ ਜਾਊਗੀ।
ਕੋਈ ਗੱਲ ਨਹੀਂ, ਜੋ ਕਰਦੀ ਹੈ ਨਾ ਕਰਨ ਦੋ।
ਉਹ ਮੈਂ ਤਾਂ ਕਹਿੰਦਾ ਮੈਨੂੰ ਜਾਲਾਂ ਦੇ ਜਾ ਕੇ ਵੇਖੀ ਸਹੀ ਬੰਦਾ ਕੀ ਆ।
ਓਹੋ, ਤੁਸੀਂ ਸਮਝਦੇ ਕਿਉਂ ਨਹੀਂ ਆ? ਜੇ ਹੁਣੇ ਇੱਥੇ ਲੜਾਈ ਪੈ ਗਈ ਤੇ ਫਿਰ ਕੀ ਕਰਾਂਗੇ? ਪੈਲੀ ਇੱਕ ਵਾਰੀ ਆਪਣੇ ਨਾਂ ਕਰਵਾ ਲਓ, ਫਿਰ ਜੋ ਕਰਨਾ ਨਾ ਕਰਦੇ ਰਹੋ।
ਉਹ ਸੰਦੀਪ, ਸਾਰਾ ਕੰਮ ਤੇ ਹੋ ਗਿਆ ਵਾ, ਹੁਣ ਰਹਿ ਕੀ ਗਿਆ ਵਾ? ਬਸ ਫੋਨ ਹੀ ਆਉਣਾ ਹੁਣ।
ਫਿਰ ਚੁੱਪ ਕਰਕੇ ਨਾ ਬੈਠੇ ਰਹੋ, ਠੀਕ ਹੈ ਨਾ? ਕੱਲ ਨੂੰ ਉਹਨੇ ਰਫੜ ਪਾਤਾ, ਮੇਰਾ ਹਿੱਸਾ ਮੈਨੂੰ ਦੇ ਦਿਓ, ਫਿਰ ਕੀ ਕਰੋਗੇ?
ਚੱਲ ਵੇਖ ਲੈ, ਜਿੱਦਾਂ ਤੂੰ ਕਹਿਨੀ ਹੈ ਨਾ, ਇਦਾਂ ਕਰ ਲੈਨੇ ਫਿਰ।
ਐਵੇਂ ਕਾਹਲੀ ਨਾ ਕਰਿਆ ਕਰੋ, ਦਿਮਾਗ ਤੋਂ ਕੰਮ ਲਿਆ ਕਰੋ।
ਉਹ ਕੋਈ ਗੱਲ ਨਹੀਂ, ਵੇਖ ਲੈਨੇ ਕੀ ਬਣਦਾ ਵਾ, ਜਾ ਕੇ ਸੁਣ ਤਾਂ ਸਹੀ ਕਹਿੰਦੇ ਕੀ ਆ।
ਦਲਜਿੰਦਰ, ਮੈਂ ਜਿਹੜੇ ਕੰਮ ਆਈ ਆ ਨਾ, ਪਹਿਲਾਂ ਉਹ ਕੰਮ ਕਰੀਏ। ਤੁਸੀਂ ਤੇ ਆਪਣੇ ਕੰਮ ਵਿੱਚੇ ਪਾ ਕੇ ਬਹਿ ਗਈਆਂ। ਅੱਡ ਹੋਣਾ ਵਾ, ਨਹੀਂ ਹੋਣਾ, ਇਹ ਬਾਅਦ ਦੀਆਂ ਗੱਲਾਂ ਵਾ।
ਭੂਆ ਜੀ, ਮੈਂ ਕੀ ਕਰਾਂ? ਗੱਲਾਂ ਤੇ ਇਹ ਇਦਾਂ ਦੀਆਂ ਕਰਦੇ ਆ, ਗੱਲ ਅਸੀਂ ਕਿਹੜੀ ਕਰਨ ਡਏ ਆ ਤੇ ਇਹ ਮੈਨੂੰ ਕਰੀ ਜਾਂਦੇ ਤੂੰ ਅਲੱਗ ਹੋ ਜਾ, ਤੂੰ ਇਦਾਂ ਹੋ ਜਾ, ਤੂੰ ਉਦਾਂ ਹੋ ਜਾ।
ਨਹੀਂ, ਜਿਹੜਾ ਤੁਸੀਂ ਸੱਪ ਕੱਢਣਾ ਕੱਢ ਕੇ ਮੈਨੂੰ ਵਿਖਾ ਹੀ ਦਓ ਹਾਂ ਇੱਕ ਵਾਰੀ।
ਚੱਲ ਆ ਚੱਲੀਏ।
ਹੈਂ?
ਲੈ ਇਹਨੂੰ ਵੀ ਨਾਲ ਹੀ।
ਉੱਠੋ ਤਾਂ। ਚੱਲ ਉੱਠ ਚੱਲੋ, ਮੈਂ ਮੰਮੀ ਤੁਹਾਡੇ ਮਗਰੇ ਚੱਲ।
ਚਲੋ ਉੱਠੋ, ਆਓ ਦੱਸ ਦਿੰਨੇ ਆ ਫਿਰ ਕਿਹੜਾ ਕੱਢਣਾ ਵਾ, ਲੱਗ ਜੂਗਾ ਪਤਾ ਨਾਲੇ ਤੁਹਾਨੂੰ ਵੀ।
ਆਹੋ ਕੰਨ ਚੱਲ ਲੱਗ ਜਾਂਦਾ ਲੱਗ ਜੇ।